ਕਿਤੇ ਇਹ ਕਿਤੇ ਅੱਜ ਜਿਸ ਵੀ ਪ੍ਰੀ ਰਿਪੋਰਟਰ ਇੱਕ ਤੇ ਬਹੁਤ ਵੱਡ ਸਰਬ ਦੇ ਸ਼ੀਰਿਸਤਾਲ ਦੀ ਚੱਲ ਰਹੀ ਹੈ ਇੱਕ ਅਸੀਂ ਸਾਡੇ ਆਪਣੇ ਜਿਹੜੇ ਸਾਡੇ ਸੀਨੀਅਰ ਆਗੂ ਆ ਪਾਰਟੀ ਦੇ ਉਹਨਾਂ ਨੇ ਮੇਲ ਕੇ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ ਚੰਗੇ ਵਧਾਉਣ ਵਾਸਤੇ ਜਿਹੜੀ ਮੈਂ ਸ਼ੁਰੂ ਕੀਤੀ ਹੈ ਉਹਦੇ ਤਹਿਤ ਅਸੀਂ ਅੱਜ ਇਹ ਸਰਦਾਰ ਗਰਚਨ ਸਿੰਘ ਜੀ ਨਾਲ ਇਹਨਾਂ ਦੇ ਗ੍ਰੈਵੀਟੇਟ ਕਹਿੰਦੇ ਕਿ ਇਸੇ ਹਮੋ ਜਿਹੜੀਆਂ ਸੰਗਤਾਂ ਨਾਲ ਅਸੀਂ ਵਿਚਾਰਾ ਕਰਾਂਗੇ ਕਿ ਆਪਣੇ ਆਉਣ ਵਾਲੇ ਸਮੇਂ ਲਈ ਅਪਾਰਟਮੈਂਟ ਕਿੰਦਾ ਅਗੇ ਵਧਾਇਆ ਜਾ ਸਕਦਾ ਉਹਦੇ ਬਾਰੇ ਤੇ ਤਰਨਤਾਰੁੰਦੀ ਚੋਣ ਦੇ ਰਿਜ਼ਲਟ ਤੋਂ ਬਾਅਦ ਕਿਦਾਂ ਲੱਗਦਾ ਹੈਗਾ ਜੀ ਚੰ ਤਰਨਤਾਰੁੰਦੀ ਚੋਣ ਜਿਹੜੀ ਹੈ ਕਿ ਉਹ ਸਾਇਟੋ ਵੈਜੇ ਤੇ ਲੋਕ ਨੇ ਬਹੁਤ ਵਧੀਆ ਫਿਰ ਵੀ ਸਾਡੀ ਜਿਹੜੀ ਅਮੀਤ ਸੀ ਉਹ ਥੋੜਾ ਜਿਹਾ ਤੇ ਪਿੱਛੇ ਰਹਿ ਗਏ ਉਹਦਾ ਕਾਰਨ ਸੀ ਕਿ ਉੱਥੇ ਬਹੁਤ ਤਰ੍ਹਾਂ ਦੀ ਸਰਕਾਰ ਵੀ ਆਪਣੇ ਪੱਧਰ ਤੇ ਬਹੁਤ ਵੱਡੀ ਦਹਿਸ਼ਤ ਫੈਲ ਰਹੀ ਸੀ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੀ ਸੀ ਤੇ ਦੂਜੇ ਪਾਸੇ ਵੀ ਜਿਹੜੀ ਦੂਸਰੀ ਧਿਰ ਸੀਗੀ ਉਹਨਾਂ ਦਾ ਵੀ ਉਧਰ ਉਸੇ ਰੇ ਵਿੱਚ ਕਾਫੀ ਵੱਡਾ ਦਬਦਬਾ ਸੀਗਾ ਤੇ ਉਹਨਾਂ ਨੇ ਇਸ ਕਰਕੇ ਮੇਰੇ ਖਿਆਲ ਲੇ ਕੇ ਉਹ ਸਾਰੀ ਮਤ ਜਿਹੜੀਆਂ ਸਾਡਾ ਤੀਜੇ ਨੰਬਰ ਤੇ ਹੋਣ ਜਿਹੜਾ ਇਸ ਕਰਕੇ ਸਿਰਫ ਸਿਮਰਜੀਤ ਸਿੰਘ ਮਾਨ ਉਹਨਾਂ ਦਾ ਕਹਿਣਾ ਹੈਗਾ ਕਿ ਵਾਰਸ ਪੰਜਾਬ ਦੇ ਵਾਲਿਆਂ ਨੇ ਇਕੱਲਾ ਆਪਣੇ ਹੀ ਉਮੀਦਵਾਰ ਦਾ ਨਾਮ ਲਾਣਿਆ ਸਾਂਝਾ ਉਮੀਦਵਾਰ ਜੀ ਕਹਿੰਦੇ ਤਾਂ ਫਿਰ ਨਤੀਜੇ ਹੋਰ ਹੁੰਦੇ ਸੀ ਮੇਰਾ ਖਿਆਲ ਹੈ ਕੋਈ ਹੈ ਤੇ ਸਾਰਾ ਸਾਂਝਾ ਸੀਗਾ ਚੋਣ ਨਿਸ਼ਾਨ ਵੀ ਤਕਰੀਬਨ ਉਹਨਾਂ ਦੀ ਪਾਰਟੀ ਦਾ ਸੀਗਾ ਫਿਰ ਵੀ ਰਖ ਲੈ ਇਹੋ ਜਿਹੀ ਗੱਲਾਂ ਕਰਨ ਦਾ ਜਿਹੜੀ ਚੀਜ਼ ਹੈ ਮੇਰੇ ਖਿਆਲ ਕੋਈ ਤਕ ਨਹੀਂ ਬਣਦੀ ਕਿ ਉਹ ਸਾਰਿਆਂ ਦਾ ਸਾਂਝਾ ਸਿਗਰ ਸਾਰੇ ਉਹ ਖੁਦ ਨੂੰ ਉਮੀਦਵਾਰ ਕਹਿ ਰਹੇ ਸੀ ਅੱਗੇ ਵੀ ਕਿ ਸਾਰਜਾ ਕਹਿੰਦੇ ਸਾਂਝਾ ਤੇ ਫਿਰ ਵੀ ਚਲੋ ਇਹ ਚੀਜ਼ ਹੈ ਕਿ ਉਹਨਾਂ ਦੇ ਬਾਕੀ ਬਾਰੇ ਉਹ ਸੋਚਦੇ ਪੰਜਾਬ ਪੰਜਾਬ ਸਰਕਾਰ ਵੱਲੋਂ ਸਤਾਪਦੀ ਸਮਾਗਮ ਜਿਹੜੇ ਬਣਾਏ ਜਾ ਰਹੇ ਆ ਕਰੋੜਾਂ ਰੁਪਏ ਲਾ ਕੇ ਉੱਥੇ ਵਿਦਵਨ ਸਭਾ ਸਥਾਪਿਤ ਕੀਤੀ ਗਈ ਤੇ ਸਾਰਾ ਜਿਹੜਾ ਕੰਮ ਆ ਉਹ ਬਾਹਰ ਲਿਆਂ ਤੋਂ ਕਰਵਾਇਆ ਗਿਆ ਪੰਜਾਬ ਦਾ ਕੋਈ ਵੀ ਬੰਨ ਨੁਮਾਇੰਦ ਬੰਦਾ ਨਹੀਂ ਬੁਲਾਇਆ ਗਿਆ ਇਹਨੂੰ ਕਿਵੇਂ ਵੇਖਦੇ ਹੋ ਮੇਰਾ ਖਿਆਲ ਹੈ ਕਿ ਜਿਹੜੀ ਸਾਡੀ ਇਸੇ ਕਹਿਣ ਨੂੰ ਤੇ ਪੰਜਾਬ ਸਰਕਾਰ ਇਹਨੂੰ ਕਹਿੰਦੇ ਆਂ ਪਰ ਹੈ ਸਾਰਾ ਦਿੱਲੀ ਸਰਕਾਰੀ ਜੇ ਕੰਟਰੋਲ ਸਾਰਾ ਦਿੱਲੀ ਕੋਲ ਹੀ ਆ ਇਹ ਇੱਥੇ ਦਾ ਜੋ ਕੁਝ ਵੀ ਇਥੋਂ ਦੀ ਲੁੱਟ ਖੁੱਟ ਕਰਕੇ ਅਸੀਂ ਦਿੱਲੀ ਲੈ ਜਾਈਏ ਦਿੱਲੀ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜੇ ਨੌਕਰੀਆਂ ਚ ਜਾਂ ਕੋਈ ਵੀ ਬਿਜ਼ਨਸ ਜੇ ਜੋ ਵੀ ਫਾਇਦਾ ਪਹੁੰਚਾਇਆ ਜਾਂਦਾ ਐਡਵਰਟਾਈਜ਼ਮੈਂਟਸ ਵੀ ਬਾਹਰ ਲਿੰਗਾਂ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਧਿਰਾਂ ਨੂੰ ਜ਼ਿਆਦਾ ਫਾਇਦਾ ਪਹੁੰਚਾਇਆ ਜਾ ਰਿਹਾ ਪੰਜਾਬ ਨੂੰ ਲੁੱਟ ਕੇ ਇਸ ਤਰ੍ਹਾਂ ਕਿ ਮੇਰਾ ਖਿਆਲ ਹੈ ਕਿ ਜੋ ਇਹ ਵਿਧਾਨ ਸਭਾ ਸੈਸ਼ਨ ਵੀ ਬੁਲਾਇਆ ਗਿਆ ਇੱਥੇ ਵੀ कोरोना अरब रुपया ਖਰਚਾ ਕੀਤੇ ਗਏ ਤੇ ਉਹਦੇ ਚੋਂ ਨਿਕਲਿਆ ਕੁਝ ਵੀ ਨਹੀਂ ਗਾ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਾ ਕੁਝ ਲੋਕਾਂ ਦੀ ਜਿਹੜਾ ਗੁਰੂ ਤੇਗ বাহাদুর ਸਾਹਿਬ ਮਹਾਰਾਜ ਦਾ ਜਿਹੜਾ ਸਤਾਬਦੀ ਮਨਾਇ ਗਈ ਉਹਦੇ ਵਾਸਤੇ ਸਾਰਾ ਕੁਝ ਕੀਤਾ ਗਿਆ ਪਰ ਮੇਰੇ ਖਿਆਲ ਕੇ ਗੁਰੂ ਤੇਗ বাহাদুর ਸਾਹਿਬ ਦੀ ਸੋਚ ਦੀ ਜਿਹੜੀ ਗੱਲ ਸੀ ਆਜ਼ਾਦੀ ਦੀ ਗੱਲ ਸੀ ਮਨੁੱਖੀ ਅਧਿਕਾਰਾਂ ਦੀ ਗੱਲ ਸੀ ਉਹ ਉਹਨੂੰ ਤੇ ਸਰਕਾਰ ਸ਼ਰਿਆਮ ਘਾੜ ਕਰ ਰਹੀ ਆ ਪੰਜਾਬ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਤੇ ਮੇਰੇ ਖਿਆਲ ਹੈ ਕਿ ਇੱਕ ਖਾਲੀ ਲੋਕਾਂ ਨੂੰ ਮੂਰਖ ਬਣਾ ਕੇ ਪੰਜਾਬ ਦਾ ਇੰਨਾ ਪੈਸਾ ਬਰਬਾਦ ਕਰਕੇ ਉਹਦੇ ਚ ਕੁਝ ਵੀ ਨਹੀਂ ਨਿਕਲਦਾ ਤੇ ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨਾਂ ਜਾਨਾਂ ਹੀ ਗੋਲੀਆਂ ਚੱਲਦੀਆਂ ਰਹਿੰਦੀਆਂ ਨੇ ਗੈਂਗਸਟਰ ਧੰਕੀਆਂ ਦੇ ਰਹੇ ਨੇ ਸਰਕਾਰ ਦਾ ਵੀ ਕਰਦੀ ਕਿਸੇ ਨੂੰ ਖਤਮ ਕਰਾਂਗੇ ਪਰ ਉਹ ਬੜਾਵਾ ਉਹਨਾਂ ਨੂੰ ਜਿਆਦਾ ਮਿਲੇ ਹੋਇਆ ਹੈ ਇਹ ਮੇਰਾ ਖਿਆਲ ਹੈ ਕਿ ਸਰਕਾਰ ਇਹ ਦਾਅਵੇ ਝੂਠੇ ਕਰ ਰਹੀ ਆ ਤੇ 4 ਸਾਲ ਤੇ ਤੇ तकरीबन ਇਹ ਸਰਕਾਰ ਨੂੰ ਬਣੀ ਨੂੰ ਹੋ ਗਿਆ ਤੇ ਗੈਂਗਸਟਰਾਂ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਉਹ ਮੇਰੇ ਖਿਆਲ ਹੈ ਕਿ ਸਰਕਾਰ ਦੀ ਸ਼ੈ ਤੇ ਸਾਰਾ ਕੁਝ ਹੋ ਰਿਹਾ ਇਸ ਕਰਕੇ ਮੇਰੇ ਖਿਆਲ ਹੈ ਕਿ ਜੋ ਇਲੈਕਸ਼ਨ ਵੀ ਹੋਈ ਉਹਦੇ ਚ ਵੀ ਇਹ ਇਸ ਚੀਜ਼ ਦਾ ਬਹੁਤ ਵੱਡਾ ਲੋਕਾਂ 'ਚ دہشت ਦਾ ਮਾਹੌਲ ਸੀ ਇਹ ਸਰਕਾਰ ਮੇਰੇ ਖਿਆਲ ਉਹ ਜਿਵੇਂ ਜੌਨ ਲੜੀ ਗਈ ਉਧਰ ਡੇਰਾ ਬਾਬਾ ਨਾਲ ਉੱਥੇ ਵੀ ਇਹ ਚੀਜ਼ਾਂ ਨੂੰ ਸਰਕਾਰ ਨੇ ਆਪਣੇ ਤੌਰ ਤੇ ਉਹਨਾਂ ਨੂੰ ਵਰਤਿਆ ਤੇ ਮੇਰੇ ਖਿਆਲ ਸਰਕਾਰ ਜੇ ਕੋ ਸਰਕਾਰ ਕੋਲ ਜਾਂਦਾ ਵੀ ਆ ਵੀ ਮੈਨੂੰ ਕੋਈ ਬਰੋਦੀ ਦੀ ਧਮਕੀ ਆ ਰਹੀ ਹੈ ਤਾਂ ਸਰਕਾਰ ਕਹਿੰਦੀ ਕਿ ਸਾਡੇ ਹੱਥ ਖੜੇ ਆ ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ ਇਹੋ ਜਿਹੇ ਹਾਲਾਤ ਚ ਮੇਰੇ ਖਿਆਲ ਲੈ ਕੇ ਸਰਕਾਰ ਦੀ ਸ਼ਹਿਤੋਂ ਬਿਨਾ ਇਹ ਚੀਜ਼ਾਂ ਇਹ ਡੇ ਵੱਡੇ ਪੱਧਰ ਤੇ ਨਹੀਂ ਵਾਪਰ ਸਕਦੀ ਐ ਸਰਕਾਰ ਸਿਰਦ ਹੋਵੇ ਤੇ ਇਹ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ ਰੋਕਿਆ ਜਾ ਸਕਦਾ ਸੀ ਪਰ ਮੇਰੇ ਖਿਆਲ ਹੈ ਕਿ ਸਰਕਾਰ ਨਾ ਦੇ ਕਿ ਜੋ ਕਿਸੇ ਵੀ ਮੁੱਦੇ ਤੇ ਉਹ ਸਿਰਦ ਨਹੀਂ ਗਈ ਨਸ਼ਿਆਂ ਦਾ ਮੁੰਡਾ ਤੇ ਉਹ ਵੀ ਦਿਨ-ਬਦਨ ਉਹਦੇ ਵਰਤੋਂ ਵਧੇ ਜਾ ਰਹੇ ਗਿਆ ਉਹਦਾ ਬਿਜ਼ਨਸ ਵਧਦਾ ਜਾ ਰਿਹਾ ਉਧਰ ਵੀ ਨਹੀਂ ਕੋਈ ਧਿਆਨ ਜੇ ਲਾਏ ਡਾਟਰਦਾ ਤੇ ਉਹ ਵੀ ਉਹ ਵੀ ਬਹੁਤ ਬੁਰੇ ਹਾਲਾਤ ਹੋਏ ਪਏ ਕੋਈ ਬੰਦੇ ਨੂੰ ਭਰੋਸਾ ਨਹੀਂਗਾ ਬਾਕੀ ਇਹ ਚੀਜ਼ਾਂ ਕਿ ਦਾਤੇ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਵਾਅਦਾ ਵਾਣ ਵਾਸਤੇ ਇਹ ਸਾਰੀਆਂ ਚੀਜ਼ਾਂ ਇਹ بڑے ਜੋ ਕੋ ਪੱਤਰਕਾਰ ਭਾਈਚਾਰਾ ਕੋਈ ਕੋਈ ਸਰਕਾਰ ਦੀਆਂ ਨਕਾਮੀਆਂ ਨੂੰ ਅੱਗੇ ਲਿਆਉਂਦਾ ਤੇ ਉਤੇ ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਾਰੇ ਬਸ ਉਹਨਾਂ ਉਹ ਬਾਦ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦਾ ਖਾਲਸਾ ਜੀ ਕੇਂਦਰ ਸਰਕਾਰ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਸਿੱਖ ਗੁਰੂਆਂ ਦੇ ਨਾਲ ਜਿਹੜੇ ਹੁੰਦੇ ਆ ਕੋਈ ਕੋਈ ਵੀ ਪ੍ਰੋਗਰਾਮ ਹੁੰਦੇ ਉਹਨੂੰ ਮਨਾਇਆ ਜਾਂਦਾ ਇਸ ਵਾਰ ਜਿਹੜਾ ਗੁਰੂ ਤੀਬਾ ਦਸ ਸਾਹਿਬ ਜੀ ਦਾ ਸ਼ਹੀਦੀ ਸਥਾਪਨ ਵੀ ਬੜੇ ਵੱਡੇ ਪੱਧਰ ਤੇ ਮਨਾਇਆ ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਤੇ ਸਰਕਾਰ ਚੁੱਪ ਦਿਓ ਆ ਨਹੀਂ ਮੈਂ ਅਹੀਂ ਤੋਂ ਕਿੰਨੇ ਕਿ ਲੋਕਾਂ ਨੂੰ ਮੇਰੇ ਖਿਆਲ ਇਹ ਸਰਕਾਰਾਂ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਨੇ ਉਹਨਾਂ ਨਾਂ ਤੇ ਬਹੁਤ ਵੱਡੇ ਪੱਧਰ ਤੇ ਪੈਸਾ ਖਰਚਾ ਜਾ ਰਿਹਾ ਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ਼ਤਿਹਾਲੀ ਬਣਾ ਰਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਿਚਾਰਾਂ ਨੂੰ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਨੂੰ ਅਸੀਂ ਉਹਨੂੰ ਤੇ ਹੜਾ ਨਹੀਂ ਰਹੇ ਅਸੀਂ ਮਰੂ ਕੀ ਅਧਿਕਾਰਾਂ ਦਾ ਘੱਟ ਗਿਣਤੀਆਂ ਦਾ ਕਿ ਇਸ ਕਰਕੇ ਮੇਰਾ ਖਿਆਲ ਹੈ ਕਿ ਸ਼ਤਾਬੀਆਂ ਸਿਰ ਇਹ ਮਰੌਣੀਆਂ ਤੇ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮਨੁੱਖੀ ਆਜ਼ਾਦੀ ਦੀ ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਉਹ ਮਨੁੱਖੀ ਅਧਿਕਾਰਾਂ ਦੇ ਪਤਾਮਾ ਉਹਨਾਂ ਨੂੰ ਕਹਿ ਦੱਸਾਂ ਕਿ ਇਸ ਨੂੰ ਉਹਨਾਂ ਨੇ ਕਦਰ ਕਰਨੀ ਚਾਹੀਦੀ ਆ ਜਿਹੜੇ ਬੰਦੀ ਸਿੰਘ ਆ ਜਾਂ ਜੋ ਹੋਰ ਕੱਟ ਗੰਟੀਆਂ ਨਾਲ ਜੋ ਜਲਤ ਤਸ਼ੱਦਦ ਹੋ ਰਿਹਾ ਉਹਨੂੰ ਰੋਕਿਆ ਜਾਣਾ ਚਾਹੀਦਾ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਆ ਨਾ ਕਿ ਤੋਂ ਵੱਡੇ ਵੱਡੇ ਸਮਾਗਮ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਜਾਵੇ ਕਿ ਬਹੁਤ ਸੇ ਭਈ ਅਮਰਤ ਬਾਉ ਸਿੰਘ ਉਹਨਾਂ ਤੇ ਐਨਐਸਏ ਲਗਾ ਕੇ ਡਿਬਰਗਾਡ ਦੂਸਰੇ ਪਾਸੇ ਜਦੋਂ ਕੋਈ ਤੁਹਾਡਾ ਵੀ ਪਰਿਵਾਰਕ ਮੈਂਬਰ ਵਦੀਸ਼ ਜਾਨ ਦੀ ਕੋਸ਼ਿਸ਼ ਕਰਦਾ ਤੁਹਾਨੂੰ ਰੋਕ ਲਿਆ ਜਾਂਦਾ ਇਹ ਚੀਜ਼ ਨੂੰ ਕਿਵੇਂ ਇਹ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੀਆਂ ਕਿ ਉਹ ਇਹ ਚੀਜ਼ ਚਾਹੁੰਦੀਆਂ ਕਿ ਇਹ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਰਥਿਕ ਨਾਲ ਤੌਰ ਤੇ ਸਮਾਜਿਕ ਤੌਰ ਤੇ ਅਸੀਂ ਜਿੰਨਾ ਨੁਕਸਾਨ ਪਹੁੰਚਾ ਸਕਦੇ ਹਾਂ ਉਹਨਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਇਹ ਇਹਨਾਂ ਨੂੰ ਚੁਕਾ ਲਿਆ ਜਾਊਗਾ ਪਰ ਮੇਰੇ ਖਿਆਲ ਹੈ ਕਿ ਇਹ ਜੋ ਵੀ ਹੱਥ ਕੰਡੇ ਆਪਣਾ ਰਹੇ ਆ ਉਹ ਅਸੀਂ ਉਹਨਾਂ ਦੀ ਕੋਈ ਨਹੀਂ ਠੀਕ ਹੈ ਕਿ ਨਹੀਂ ਜਾਣ ਦਿੱਤਾ ਗਿਆ ਤੇ ਅਸੀਂ ਇੱਥੇ ਰਹਿ ਕੇ ਵੀ ਆਪਣਾ ਕੰਮ ਕਰਾਂਗੇ ਮਰੇ ਖਿਆਲ ਇਹ ਇੱਕ ਬਹੁਤ ਵੱਡੀ ਧੱਕੇਸ਼ਾਹੀ ਹੈ ਸਰਕਾਰ ਦੀ ਬਿਨਾ ਕਿਸੇ ਕਸੂਰ ਤੋਂ ਬਿਨਾ ਕਿਸੇ ਪਰਚੇ ਤੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਨਾ ਜਾਣ ਦੇਣਾ ਬਾਹਰ ਤੇ ਇਹ ਬਹੁਤ ਮੇਰੇ ਖਿਆਲ ਇੱਕ ਇਨਸਾਨੀਅਤਔਰਤੇ ਮਨੁੱਖੀ ਅਧਿਕਾਰਾਂ ਦੇ ਔਰਤੇ ਤੁਸੀਂ ਦੇਖੋ ਕਿ ਬਹੁਤ ਵੱਡੀ ਇੱਕ ਘਾਟ ਕਰਨ ਵਾਲੀ ਗੱਲ ਹੈ 2027 ਨੂੰ ਤੋਂ ਪਹਿਲਾਂ ਹੋਣਾ ਜਿਲ੍ਹਾ ਪ੍ਰੇਸ਼ਕੀ ਚੋਣਾਂ ਆ ਰਹੀਆਂ ਨੇ ਕਿ ਉਹਦੇ ਵਿੱਚ ਵੀ ਤੁਹਾਡੀ ਪਾਰਟੀ ਲੜੇਗੀ ਜਾਂ ਸਾਝੇਦਾਰਤ ਲੜੀਏ ਜਾਂ ਇਕੱਲੇ ਤੁਸੀਂ ਫੈਸਲਾ ਲੈ ਲੈਂਦੇ ਹੋ ਜੀ ਮੇਰਾ ਕਹਦਾ ਜੀ ਅਸੀਂ ਇੱਥੇ ਵਿਚਾਰ ਨਹੀਂ ਕੀਤੀ ਉਹ ਪਾਰਟੀ ਚ ਵਿਚਾਰ ਕਰਾਂਗੇ ਕਿ ਅਸੀਂ ਉਹ ਇਲੈਕਸ਼ਨ ਲੜਨੀ ਆ ਕਿ ਨਹੀਂ ਲੜਨੀ ਉਹ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਕਿ ਅਸੀਂ ਲੜਨਗੇ ਤੇ ਲੜਾਂਗੇ ਤੇ ਇਕੱਲੇ ਲੜਾਂਗੇ ਕਿ ਜਾਂ ਇਕੱਲੇ ਲੜਾਂਗੇ ਉਹ ਉਹ ਬਾਅਦ ਅਜੇ ਕੁਝ ਇਹਦੇ ਬਾਰੇ ਵਿਚਾਰ ਨਹੀਂ ਹੋਇਆ ਜੀ ਆਪ 27 ਦੀਆਂ ਅਨਸੂਰ ਚੋਣਾਂ ਦੇ ਵਿੱਚ ਅਲਾਈਂਸ ਹੋ ਸਕਦਾ ਕਿਸੇ ਨੈਸ਼ਨਲ ਪਾਰਟੀ ਨਾਲ ਜੀ ਨੈਸ਼ਨਲ ਪਾਰਟੀ ਨਾਲ ਤੇ ਕਦੇ ਵੀ ਨਹੀਂ ਹੋ ਸਕਦਾ ਜੀ ਨੈਸ਼ਨਲ ਪਾਰਟੀ ਤੇ ਸਾਡੇ ਪੰਜਾਬ ਨੂੰ ਜਿੰਨਾ ਨੈਸ਼ਨਲ ਪਾਰਟੀਆਂ ਨੁਕਸਾਨ ਪਹੁੰਚਾ ਰਹੀਆਂ ਮੇਰਾ ਕਹਦਾ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਕੋਈ ਇਹ ਚੀਜ਼ ਹੈ ਕਿ ਲੜਾਈ ਲੜਨੀ ਚਾਹੀਦੀ। ਉਹ ਕਾਲੀ ਦਾ ਕਹ ਰਹੇ ਜਿਵੇਂ ਤਤਪਰ ਜਿਮੀ ਚੋਣਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਉਮੀਦਵਾਰੀ ਲਿਖਿਆ। ਮੈਂ ਕਹਿੰਦਾ ਕਿ ਇਹ ਸਿੱਧੇ ਤੌਰ ਤੇ ਜਿਵੇਂ ਦੋਹੇ ਪਾਰ ਦੀ ਹੈ ਪਾਇ ਪੁਨਰਜੀ ਦੇ ਹੋਵੇ ਤਾਂ ਵਾਸਤਵ ਜਾਵੇਗੇ। ਇਹ ਕਾਲੀ ਦਾ ਨੂੰ ਖਾਰ ਲਾਉ ਨਹੀਂ ਕਰਨੀਆਂ ਕੀਤੀ ਗਈਆਂ ਨੇ ਕੇਂਦਰ ਵੱਲੋਂ ਇਹਨਾਂ ਦੇ ਵਿੱਚ ਲੋਕਾਂ ਨੂੰ ਨਹੀਂ ਯਕੀਨ ਕਰਨਾ ਚਾਹੀਦਾ। ਮੇਰਾ ਖਿਆਲ ਹੈ ਕਿ ਆ ਕਾਲੀ ਦਾ ਨੂੰ ਖਤਮ ਕਰਨੋਂ ਵਾਸਤੇ ਸਰਬੀਰ ਸਿੰਘ ਹੋਣਾ ਦਾ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੇ ਸਹਿਯੋਗੀਆਂ ਦਾ ਬਹੁਤ ਵੱਡਾ ਰੋਲ ਏ ਉਹ ਅਕਾਲੀ ਦਲ ਵਰਤ ਵੀ ਹੁਣ ਖੜੀ ਹੋਈ ਆ ਤੇ ਜੋ ਪੁਨਰ ਸਿਰਜੀਤੀ ਵਾਲੇ ਵੀ ਉਹ ਵੀ ਉਹਨਾਂ ਤੋਂ ਟੁੱਟ ਕੇ ਹੁਣ ਆਏ ਆ ਤੇ ਉਦੋਂ ਪਹਿਲਾਂ ਦੇ ਸਾਰਾ ਕੁਝ ਜੋ ਅਕਾਲੀ ਦਲ ਨੂੰ ਇਸ ਸਥਿਤੀ 'ਚ ਪਹੁੰਚਾਉਣ ਵਾਸਤੇ ਤੇ ਉਹ ਜ਼ਿੰਮੇਵਾਰ ਨੇ ਜੇ ਉਹ ਉਹ ਆਪਣੀ ਜਿਹੜਾ ਉਹਨਾਂ ਨੂੰ ਡਿਊਟੀ ਮਿਲੀ ਸੀ ਉਹਨੂੰ ਸਿਰ ਨਾਲ ਕੌਮ ਦੇ ਹਿੱਤ 'ਚ ਪੰਜਾਬ ਦੇ ਹਿੱਤ 'ਚ ਚੱਲਦੇ ਅਕਾਲੀ ਦਲ ਬੜਾ ਇੱਕ ਨੁਕੀਰ ਹਕਾਂ ਵਾਸਤੇ ਅਨੁਕੀਰ ਹਕਾਂ ਵਾਸਤੇ ਪੰਜਾਬ ਦੇ ਹਕਾਂ ਵਾਸਤੇ ਬਹੁਤ ਵੱਡੀ ਲੜਾਈ ਲੜਦਾ ਰਿਹਾ ਸੀ ਉਹ ਨੂੰ ਆਪਣੇ ਇੱਕ ਪਰਸਨਲ ਬੈਨੀਫਿਟ ਵਾਸਤੇ ਸਾਰਾ ਕੁਝ ਤੈਸਟ ਰੈਸਟ ਕਰਕੇ ਰੱਖਦਾ ਉਹ ਚੀਜ਼ ਦਾ ਹਰੇਕ ਪੰਜਾਬੀ ਨੂੰ ਸਿੱਖ ਨੂੰ ਦੁੱਖ ਹੈ ਕਿ ਇਹ ਜਿਹੜੀ ਸਾਡੀ ਇਡੀ ਵੱਡੀ ਪਾਰਟੀ ਜੀ ਪੰਜਾਬ ਦੇ ਹਕਾਂ ਦੇ ਪਹਿਰਾ ਦੇ ਨਾਲ ਸੀ ਉਹ ਨੂੰ ਇਸ ਹਾਲਾਤ ਚ ਲਿਆ ਕੇ ਇਹ ਖੜਾ ਕਰ ਦਤਾ ਕਿ ਜਿੱਤੇ ਉਹਦੀ ਕੋਈ ਹਮੁੰਦਸ ਨ ਦੇਖ ਨਾ। ਇਸ ਲਈ ਕਰਕੇ ਸਿੰਘ ਸਾਹਿਬ ਸਿੰਘ ਸਾਹਿਬ ਇੱਕ ਗੱਲ ਦੱਸਿਓ ਕਿ ਜਦੋਂ ਪਿਛਲੀਆਂ ਸਰਕਾਰਾਂ ਸੀ ਅਕਾਲੀ ਦਲ ਸਰਕਾਰ ਸੀ ਜਾਂ ਉਹਨਾਂ ਸਮੇਂ ਦੌਰਾਨ ਜਿਹੜੇ ਸਾਥੀ ਅੱਜ ਛੱਡ ਕੇ ਉਹਨਾਂ ਨੂੰ ਪੁਨਰ ਸੁਰਜੀਤ ਬਣਾਈ ਉਹਨਾਂ ਨੇ ਕਿ ਉਹ ਉਹਨੇ ਹੀ ਦੋਸ਼ੀ ਨੇ ਸੁਖਬੀਰ ਸਿੰਘ ਬਾਦਲ ਜੀ ਨਹੀਂ ਜਾਂ ਕੱਲੇ ਜਿਹੜਾ ਬਾਦਲ ਪਰਿਵਾਰ ਹੀ ਦੋਸ਼ੀ ਹੈ। ਮੇਰਾ ਖਿਆਲ ਹੈ ਕਿ ਜਿਹੜੇ ਮੁਸਲਮਾਨੀ ਕੁਝ ਇਹ ਜਦੋਂ ਬੇਦਮੀਆ ਹੁੰਦੀਆਂ ਮਨੁੱਖ ਇਹ ਆਪਣੇ ਜੋ ਵੀ ਕੁਝ ਫੈਸਲੇ ਪੰਜਾਬ ਰੋਧ ਚੋਏ ਹਨ ਤੇ ਮੇਰੇ ਖਿਆਲ ਜ਼ਿੰਮੇਵਾਰੀ ਤੇ ਜਿਹੜੇ ਉੱਥੇ ਫੈਸਲੇ ਲੈਣ ਤੇ ਨਾਲ ਸੀਗੇ ਉਹਨਾਂ ਦੇ ਵੀ ਬਣਦੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਭਜ ਨਹੀਂ ਸਕਦਾ ਆਪਣੀ ਜ਼ਿੰਮੇਵਾਰੀ ਤੋਂ ਜੇ ਵੀ ਫਿਰ ਵੀ ਕੋਈ ਅਹਿਸਾਸ ਕਰਦਾ ਹੈ ਜਾਂ ਉਹਨੂੰ ਲੱਗਦਾ ਹੈ ਕਿ ਇੱਥੇ ਰਹਿ ਕੇ ਜਾਂ ਦਿਨ-ਬਿਨ ਹੋਰ ਨੁਕਸਾਨ ਹੋ ਰਿਹਾ ਤੇ ਆਪਾਂ ਨੂੰ ਕੋਈ ਹੋਰ ਸੋਚਣਾ ਚਾਹੀਦਾ ਉਹਦਾ ਕੋਈ ਬਦਲ ਸੋਚਣਾ ਚਾਹੀਦਾ ਮੇਰੇ ਕਾਲਾ ਚਿਰ ਯਾਰ ਦੋਸਤਾ ਯਾਰੀ ਗੱਲ ਆ ਤੇ ਵੈਸੇ ਤੇ ਪਹਿਨਾ ਪਹਿਨਾ ਹੀ ਇਹ ਚੀਜ਼ਾਂ ਵਿਚਾਰਨੀ ਚਾਹੀਦੀ ਹੈ ਇੱਕ ਲਾਸਟ ਵਾਲਾ 27 ਦੇ ਵਿੱਚ ਜਿਸ ਤਰ੍ਹਾਂ ਸਰਦਨ ਜਮੀ ਚੋਣ ਦੇ ਵਿੱਚ ਸਾਰੇ ਜੱਥੇ ਬੰਦਿਆਂ ਇਕ ਜੱਥੇ ਬੰਦਿਆਂ ਪੰਥ ਇਕੱਠੇ ਹੋ ਕੇ ਲੜੀ ਹੈ ਵੀ ਇਸ ਤਰ੍ਹਾਂ ਹੀ ਉਮੀਦ ਹੈ ਕਿ ਸਾਰੇ ਪੰਥ ਇਕੱਠੀਆਂ ਹੋ ਕੇ ਸਾਰੇ ਆ ਇੱਕ ਇਹਨੂੰ ਛੱਡੋ ਮਤ ਵੀ ਦੋ ਛੱਡ ਕੇ ਇੱਕ ਲੋਕ ਦੇ ਜਿਹੜੇ ਤੋਂ ਨਾ ਨੀ ਸਾਈਨ ਵਿੱਚ ਮੇਰਾ ਖਿਆਲ ਹੈ ਕਿ ਸਾਡਾ ਪਹਿਲਾਂ ਤੇ ਅਜੰਡਾ ਕਲੀਅਰ ਹੋਣਾ ਚਾਹੀਦਾ ਫਿਰ ਉਤੇ ਦੇ ਕੋਈ ਸਾਡੇ ਕੋਲ ਸਹਿਮਤੀ ਹੈ ਤਾਂ ਫਿਰ ਸਾਰੇ ਇਕੱਠੇ ਹੋ ਕੇ ਲੜ ਸਕਦੇ ਹਾਂ ਤੇ ਨਹੀਂ ਤੇ ਮੇਰਾ ਖਿਆਲ ਹੈ ਕਿ ਸਾਨੂੰ ਅਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ ਅਜੇ ਸਾਡੇ ਕੋਲ ਸਾਲ ਪਿਆ ਹੋਰ ਉਹਦੇ ਬਾਅਦ ਤੇ ਅਸੀਂ ਆਪਣੀ ਪਾਰਟੀ ਨੂੰ ਵੱਡੇ ਪੱਧਰ ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਵੀ ਕੋਈ ਆਪਸ਼ਨ ਸਮੇ ਦੇ ਹਾਲਾਤ ਤੇ ਉਦੋਂ ਕੋਈ ਸਮੇ ਦੀ ਲੋੜ ਹੋਵੇ ਉਹ ਤੇ ਵਿਚਾਰ ਕੀਤਾ ਤੁਹਾਡੀ ਪਾਰਟੀ ਮੁੱਖ ਮੰਤਰੀ ਦਾ ਕਿਹੜਾ ਕਿਹ ਨੂੰ ਚਿਹਰਾ ਲਾਣ ਕੀ ਚੋਣਾ ਚਾਹੀਦੀ ਜੇ ਕਰਾਈਗੀ ਤਾਂ ਹਮਦਾਨ ਚ ਜੀ ਮੇਰਾ ਖਿਆਲ ਹੈ ਕਿ ਇਹ ਵੀ ਚੀਜ਼ਾਂ ਸਾਨੂੰ ਪਹਿਲਾਂ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ ਇਹ ਮਾਕਿਤੇ ਸਾਡੇ ਪੋਤੇ ਜਿਹੜੇ ਹੈਗੇ ਆ ਚਿਹਰਾ ਤੇ ਹੈ ਹੀ ਅਮਰਪਾਲ ਸਿੰਘ ਹੈ ਲੋਕਾਂ ਨੇ ਉਹਨੂੰ ਸਵੀਕਾਰ ਵੀ ਕੀਤਾ ਉਹਨੇ ਜੇਲ੍ਹ ਚ ਰਹਿ ਜਾਂ ਉਹਨੇ ਪੰਜਾਬ ਦੇ ਹੱਕਾਂ ਦੀ ਡੱਟ ਕੇ ਗੱਲ ਵੀ ਕੀਤੀ ਤੇ ਬਾਕੀ ਠੀਕ ਹੈ ਕਿ ਇਹ ਤੇ ਪਾਰਟੀ ਨੇ ਫੈਸਲਾ ਕਰਨਾ ਕਿ ਫਿਰ ਉਸ ਤਰ੍ਹਾਂ ਤੇ ਅਗਰ ਉਹ ਉਹ ਰਹਿੰਦੇ ਉਹਨਾਂ ਨੂੰ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਉਹ ਤੇ ਅਸੀਂ ਬਾਅਦ ਵਿੱਚ ਵਿਚਾਰ ਕਰਦੇ ਜਿਹੜਾ ਹਰੀਨਾਉਂ ਦੇ ਵਿੱਚ ਕਤਲ ਮਾਮਲੇ ਦੇ ਸਬੰਧ ਦੇ ਵਿੱਚ ਅਮਰਪਾਲ ਤੇ ਭਾਈ ਅਮਰਪਾਲ ਤੇ ਮਾਮਲਾ ਕਰਦੇ ਹੋਏ ਸੀ ਉਹਨੂੰ ਲੈ ਕੇ ਚੱਲੀ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਸਾਡੀਆਂ ਜਿਹੜੀਆਂ ਵਿਰੋਧੀ ਧਿਰਾਂਆਂ ਜਾਂ ਸਰਕਾਰ ਆ ਉਹ ਉਹ ਇਹਨਾਂ ਲੋਕਾਂ ਨੂੰ ਅਮਰਪਾਲ ਤੋਂ ਇਸ ਕਰਕੇ ਡਰ ਰਿਹਾ ਕਿ ਲੋਕ ਅਮਰਪਾਲ ਦੀ ਗੱਲ ਸੁਣਦੇ ਆ ਇਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਘਰਤਾ ਧਰਮ ਤੌਰ ਤੇ ਵੀ ਲੋਕਾਂ ਨੂੰ ਇਸ ਚੀਜ਼ ਤੋਂ ਮੁਕਤ ਹੈ ਵੀ ਉਹਨਾਂ ਦੇ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਇਸ ਕਰਕੇ ਇਹੋ ਜਿਹੇ ਬਾਣੇ ਬਣਾਏ ਜਾ ਰਹੇ ਹੈ ਇੱਕ ਬੰਦਾ ਜੇਲ੍ਹ ਚ ਬੈਠਾ ਤੇ ਉਹ ਉਹਨੂੰ ਇਸ ਤਰੀਕੇ ਨਾਲ ਇਹ ਕਹਿ ਰਿਹਾ ਕਿ ਜੇਲ੍ਹ ਤੋਂ ਸਭ ਕੁਝ ਹੋ ਰਿਹਾ ਤੇ ਮੇਰੇ ਖਰਫੇ ਸਰਕਾਰ ਜਾਂ ਹੋਰ ਚੀਜ਼ਾਂ ਫਿਰ ਉਹ ਕੀ ਕੂਮ ਕੀ ਕਰ ਰਹੇ ਪੁਲਿਸ ਨੇ ਕਦੀ ਠੋਡਣਾ ਇਸ ਮਾਮਲੇ ਲੈ ਕੇ ਸੰਭਰ ਕੀਤਾ ਜਾਂ ਕੋਈ ਕੁਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹਾਂਜੀ ਫਰੀਦਕੋਟ ਪੁਲਿਸ ਨੇ ਇਸ ਮਾਮਲੇ 'ਚ ਪਰਿਵਾਰ ਨਾਲ ਕੋਈ ਗੱਲਬਾਤ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਜਾਂ ਨਹੀਂ ਇਹ ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਤੇ ਪਹਿਲਾਂ ਹੀ ਉਹ ਉਸ ਤੇਰਾੜੇ ਸਕੀਮ ਬਣਾ ਕੇ ਰੱਖੀ ਸੀ ਕਿ ਕਿਹਾ ਕਿ ਇਹ ਚੀਜ਼ ਜੇ ਆਪਾਂ ਉਧਰ ਵੀ ਲੈ ਕੇ ਜਾਣਾ ਸਾਰਾ ਮਾਮਲਾ ਹੁਣ ਉਮੀਦ ਹੈ ਭਾਈ ਅਮਰਪਾਲ ਕਲੋ ਤੱਕ ਜੇਲ੍ਹ ਤੋਂ ਬਾਹਰ ਆਉਣਗੇ ਅਮੀਨ ਤੇ ਸਰਕਾਰਾਂ ਦੀ ਤਕਸ਼ਾ ਹੀ ਹੈ ਜੀ ਉਦੋਂ ਤੇ ਉਮੀਦ ਕਿ ਉਹਨਾਂ ਤੇ ਕੋਈ ਇਹੋ ਜਿਹਾ ਕੋਈ ਉਹਨਾਂ ਨੇ ਕੋਈ ਕ੍ਰਾਇਮ ਨਹੀਂ ਕੀਤਾ ਕਿ ਉਹਨਾਂ ਨੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਆ ਇਹ ਜਿਹੜੀ ਐ ਐਨਐਸਏ ਵੀ ਹੈ ਇੱਕ ਸਾਲੋਂ ਆਸਿਆ ਦੋ ਸਾਲਾ ਤੀਜਾ ਸਾਲਾ ਵੀ ਅੱਧਾ ਖਤਰ ਤੇ ਤੋਂ ਜ਼ਿਆਦਾ ਖਤਮ ਹੋ ਗਿਆ ਅਸੀਂ ਉਹਦੇ ਵਾਸਤੇ ਲੜਾਈ ਰਿਹਾ ਰਹੇ ਹਾਂ ਕਿ ਉਹਨਾਂ ਨੂੰ ਚਲੋ ਠੀਕ ਹੈ ਕਿ ਤੁਸੀਂ ਜੇ ਰਿਆ ਨਹੀਂ ਕਰ ਸਕਦੇ ਤੇ ਉਹਨਾਂ ਨੇ ਜੋ ਲੋਕਾਂ ਨੇ ਨਮਾਇਦਾ ਜੁੜਿਆ ਤੇ ਉਹਨਾਂ ਦੀ ਆਵਾਜ਼ ਪਾਰਲੀਮੈਂਟ ਤੇ ਉਹਨਾਂ ਨੂੰ ਬੋਲਣ ਦਾ ਮੌਕਾ ਦੇਣਾ ਚਾਹੀਦਾ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਤੱਕ ਵੀ ਇਹ ਚੀਜ਼ ਪਹੁੰਚ ਕਰ ਰਹੇ ਹਾਂ ਪਰ ਸਰਕਾਰਾਂ ਦੀ ਧੱਕੇਸ਼ ਆਈ ਲਾਲੋ ਪੀ ਉਹ ਇਸ ਪੱਧਰ ਤੇ ਆ ਕਿ ਉਹ ਕੋਈ ਵੀ ਗੱਲ ਸੁਣ ਕੇ ਰਾਜੀ ਨਹੀਂ ਨਾ ਕੋਰਟ ਦੀ ਗੱਲ ਸੁਣ ਕੇ ਰਾਜੀ ਹੈ